ਸਾਥੀਓ, ਪੰਜਾਬ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰ ਰਿਹਾ ਕਿ ਨਹੀਂ ਕਰ ਰਿਹਾ, ਇਹ ਗੱਲ ਤਾਂ ਨਹੀਂ ਪਤਾ, ਲੇਕਿਨ ਜਿਹੜੇ ਮਾੜੇ ਅਨਸਰ ਨੇ ਉਹ ਸੱਚੀਓ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰ ਰਹੇ। ਇਹ ਗੱਲ ਮੈਂ ਕਿਉਂ ਕਹਿ ਰਿਹਾ? ਕਿਉਂਕਿ ਔੜ ਦੇ ਇੱਕ ਗਜ਼ਟਡ ਅਫਸਰ ਜੋ ਕਿ ਡੀਐਨਓ ਨੇ, ਮਤਲਬ ਡਿਸਟ੍ਰਿਕਟ ਨੋਡਲ ਆਫੀਸਰ ਨੇ, ਜੋ ਕਿ ਵੈਟਰਨਰੀ doctor ਨੇ, ਉਹਨਾਂ ਦੇ ਘਰ ਤੇ ਹਮਲਾ ਹੋਇਆ। doctor ਭੁਪਿੰਦਰ ਸਿੰਘ ਦੇ ਕਹਿਣ ਦੇ ਮੁਤਾਬਿਕ ਉਹ ਔੜ ਵਿਖੇ ਜਿਹੜੇ ਡਿਊਟੀ ਕਰ ਰਹੇ ਨੇ, ਆਪਣੀ ਸੇਵਾਵਾਂ ਨਿਭਾ ਰਹੇ ਨੇ ਤੇ ਉਹ ਫਾਂਬੜੇ ਵਿਖੇ 2006 ਤੋਂ ਲਗਾਤਾਰ ਉੱਥੇ ਹੀ ਰਹਿ ਰਹੇ ਨੇ ਤੇ ਉਹਨਾਂ ਦੇ ਘਰ ਦੇ ਉੱਤੇ ਹਮਲਾ ਹੋਇਆ ਤੇ ਜਵਾਬੀ ਕਾਰਵਾਈ 'ਚ ਉਹਨਾਂ ਨੇ ਦੋ ਹਵਾਈ Fire ਚਲਾਇਆ। doctor ਭੁਪਿੰਦਰ ਸਿੰਘ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਸ਼ਾਮ ਦੇ 7:30 ਵਜੇ, ਕਿਉਂਕਿ 2 ਵਜੇ ਉਹ ਕਹਿੰਦੇ ਕਿ ਉਹਨਾਂ ਦੀ ਡਿਊਟੀ ਆਫ ਹੋ ਜਾਂਦੀ ਹੈ, 7:30 ਵਜੇ ਉਹ ਦੇਖਦੇ ਆ ਕਿ ਬਾਈਕਰ ਜਿਹੜੇ ਦੋ ਨੌਜਵਾਨ ਆ, ਮੋਟਰਸਾਈਕਲ ਦੀ ਲਾਈਟ ਦੀ ਡਾਇਰੈਕਸ਼ਨ ਉਹਨਾਂ ਵੱਲ ਸਿੱਧੀ ਕਰਕੇ ਉਹਨਾਂ ਵੱਲ ਅੱਗੇ ਵੱਧਦੇ ਆ ਤੇ ਉਹਨਾਂ ਨੂੰ ਇਉਂ ਲੱਗਦਾ ਕਿ ਜਿਵੇਂ ਉਹ ਉਹਨਾਂ ਦਾ ਕੋਈ ਨੁਕਸਾਨ ਕਰ ਦੇਣਗੇ। ਉਹ ਉਸ ਮੋਮੈਂਟ ਨੂੰ ਇਗਨੋਰ ਕਰਕੇ ਆਪਣੇ ਘਰ ਦੇ ਅੰਦਰ ਚਲੇ ਜਾਂਦੇ ਆ ਤੇ 9:30 ਵਜੇ ਦੇ ਕਰੀਬ ਜਦ ਇਹ ਪੂਰੀ 7:30 ਵਜੇ ਦੀ ਘਟਨਾ ਆਪਣੀ ਉਹ ਘਰ ਵਾਲੀ ਨੂੰ ਦੱਸ ਰਹੇ ਹੁੰਦੇ ਆ, ਧਰਮ ਪਤਨੀ ਨੂੰ ਦੱਸਦੇ ਹੁੰਦੇ ਆ, ਤਾਂ ਇੱਕਦਮ ਜ਼ੋਰ ਦੀ ਬਹੁਤ ਆਵਾਜ਼ ਆਉਂਦੀ ਆ। ਉਹ ਕਹਿੰਦੇ ਕਿ ਇਉਂ ਲੱਗਦਾ ਕਿ ਜਿਵੇਂ ਉਹਨਾਂ ਦੇ ਗੇਟ ਤੇ ਕਿਸੇ ਨੇ Fire ਕੀਤਾ ਹੋਵੇ। ਉਹ ਕਹਿੰਦੇ ਆਵਾਜ਼ ਬਹੁਤ ਜ਼ੋਰਦਾਰ ਸੀ, ਜਿਸ ਤੋਂ ਬਾਅਦ ਉਹ ਤੇ ਉਹਨਾਂ ਦੀ ਘਰਵਾਲੀ ਘਬਰਾ ਜਾਂਦੇ ਆ ਤੇ ਫਿਰ ਹੌਸਲਾ ਕਰਕੇ ਛੱਤ ਤੇ ਜਾਂਦੇ ਆ ਅਤੇ ਜਵਾਬੀ ਕਾਰਵਾਈ ਵਿੱਚ ਹਵਾਈ Fire ਕਰਦੇ ਆ। ਉਸ ਤੋਂ ਬਾਅਦ ਉਹ ਕਹਿੰਦੇ ਕਿ ਜਿਹੜੇ ਬਾਈਕਰ ਆ ਉਹ ਉੱਥੋਂ ਫਰਾਰ ਹੋ ਜਾਂਦੇ ਤੇ ਬਾਅਦ 'ਚ ਪਤਾ ਲੱਗਦਾ ਜਿਹੜਾ ਹਮਲਾ ਜਿਹੜੇ ਬਾਈਕਰਸ ਨੇ ਕੀਤਾ ਸੀਗਾ ਉਹ ਗੋਲੀਆਂ ਨਾਲ ਨਹੀਂ ਸਗੋਂ ਇੱਟਾਂ ਰੋੜਿਆਂ ਨਾਲ ਸੀਗਾ। doctor ਦਾ ਕਹਿਣਾ ਕਿ ਉਹਨਾਂ ਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈ, ਪਰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਬੜੇ ਸਵਾਲ ਖੜੇ ਕੀਤੇ ਆ। ਉਹ ਕਹਿੰਦੇ ਆ ਕਿ ਮੈਨੂੰ ਥ੍ਰੈਟ ਇਸ਼ੂ ਆ, ਉਹ ਕਹਿੰਦੇ ਆ ਕਿ ਮੈਨੂੰ ਥ੍ਰੈਟ ਹੈ, ਮੇਰੀ ਫੈਮਿਲੀ ਨੂੰ ਸਿਕਿਉਰਿਟੀ ਇਸ਼ੂ ਆ। ਪਰ ਸਾਥੀਓ, ਜਿਸ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ ਪੰਜਾਬ ਵਿੱਚ, ਅਸੀਂ ਇਹ ਪੁੱਛਣਾ ਚਾਹੁੰਦੇ ਕਿ ਸਿਕਿਉਰਿਟੀ ਇਸ਼ੂ ਹੈ ਕਿਸ ਨੂੰ ਨਹੀਂ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ, doctor ਸਾਹਿਬ, ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ doctor ਭੁਪਿੰਦਰ ਸਿੰਘ ਆ।
ਜੀ।
ਤੇ ਮੈਂ ਵੈਟਨਰੀ ਆਫੀਸਰ ਔੜ ਹਾਂ ਤੇ ਵੈਟਨਰੀ ਆਫੀਸਰ ਹੋਣ ਦੇ ਨਾਲ ਨਾਲ ਮੈਂ ਡੀਐਨਓ ਵੀ ਹਾਂ ਜ਼ਿਲ੍ਹੇ ਦਾ, ਜਿਹਨੂੰ ਡਿਸਟ੍ਰਿਕਟ ਨੋਡਲ ਆਫੀਸਰ ਕਹਿੰਦੇ ਆ। ਵੱਖਰੀਆਂ ਵੱਖਰੀਆਂ ਸਕੀਮਾਂ ਗੌਰਮੈਂਟ ਆਫ ਇੰਡੀਆ ਦੀਆਂ, ਜਿੱਦਾਂ ਕਿ ਨੈਸ਼ਨਲ ਡਿਜੀਟਲ ਲਾਈਵਸਟਾਕ ਮਿਸ਼ਨ, ਉਹਦਾ ਵੀ ਮੈਂ ਡੀਐਨਓ ਹੈਗਾ। ਤੇ ਪੀਜੀਆਰਐਸ ਪੋਰਟਲ ਹੈ ਕਿ ਜਿਹੜਾ ਲੋਕ ਸ਼ਿਕਾਇਤ ਨਿਵਾਰਨ ਅਫਸਰ ਆਪਣੇ ਮਹਿਕਮੇ ਦਾ। ਤੇ ਮੈਂ ਇੱਕ ਕਲੀਅਰ ਕਰ ਦੇਵਾਂ ਕਿ ਵੈਟਨਰੀ doctor ਪਸ਼ੂਆਂ ਦੇ doctor ਨੂੰ ਬੋਲਦੇ ਆ ਤੇ ਵੈਟਨਰੀ ਆਫੀਸਰ ਦਾ ਮਤਲਬ ਪਸ਼ੂ ਚਿਕਿਤਸਕ। ਤੇ ਮੇਰੀ ਪੋਸਟਿੰਗ ਜਿਹੜੀ ਸਰ ਹੈ ਸੀਵੀਐਚ ਔੜ ਵਿਖੇ ਹੈ ਤੇ ਰਿਹਾਇਸ਼ ਮੈਂ ਇੱਥੇ ਪਿੰਡ ਫਾਂਬੜਾ ਵਿਖੇ ਰਹਿ ਰਿਹਾ।
ਰਿਹਾਇਸ਼?
ਤਕਰੀਬਨ 2006 ਤੋਂ ਮੈਂ ਇੱਥੇ ਰਹਿ ਰਿਹਾ ਸਰ।
ਓਕੇ।
ਹਾਂਜੀ।
ਤੇ ਜੋ ਰਾਤੀ ਤੁਸੀਂ ਸਾਨੂੰ ਜੋ ਪਤਾ ਲੱਗਿਆ ਕਿ ਰਾਤੀ ਤੁਹਾਡੇ ਘਰ ਤੇ ਜਿਹੜਾ ਹਮਲਾ ਹੋਇਆ ਹੈ, ਇੱਟਾਂ ਰੋੜੇ ਵਰਾਏ ਗਏ ਆ।
ਹਾਂਜੀ ਹਾਂਜੀ ਜੀ ਸਰ ਜੀ।
ਉਹਦੇ ਬਾਰੇ ਪੂਰੀ ਜਾਣਕਾਰੀ ਕੀ ਤੁਹਾਡੇ ਕੋਲ?
ਉਹ ਸਰ ਅਸਲ 'ਚ ਇਦਾਂ ਹੋਈ ਏ, ਜਦੋਂ ਸਟਾਰਟ ਹੋਈ ਨਾ, ਸ਼ਾਮ ਦੀ ਗੱਲ ਆ, ਮੈਂ ਡਿਊਟੀ ਤੋਂ ਤਕਰੀਬਨ 2 ਵਜੇ ਆਫ ਹੋ ਜਾਂਦਾ।
ਜੀ।
ਅਤੇ ਆ ਕੇ ਕੁਛ ਮੇਰੀ ਸਿਹਤ ਜਿਹੜੀ ਉਹ ਠੀਕ ਨਹੀਂ ਸੀ। ਆ ਕੇ ਮੈਂ ਰੈਸਟ ਕੀਤੀ, ਤਕਰੀਬਨ 7:30 ਵਜੇ ਤੱਕ ਜਿਹੜਾ ਖਾਣਾ ਖਾ ਕੇ ਬੈੱਡ 'ਤੇ ਹੀ ਸੀਗਾ। 7:30 ਕੁਛ ਮੈਂ ਡੋਰ ਕਲੋਜ਼ਰ ਲਵਾਉਣੇ ਸੀ ਆਪਣੇ ਘਰ 'ਤੇ, ਇਹ ਮੇਰਾ ਬ੍ਰਦਰ ਹੀ ਆ, ਇਹਦੀ ਦੁਕਾਨ, ਇਹਨੂੰ ਮੈਂ ਕਿਹਾ ਵੀ ਡੋਰ ਕਲੋਜ਼ਰ ਤੂੰ ਫਿੱਟ ਕਰ ਦੇ। ਅਤੇ 7:45 ਤਕਰੀਬਨ ਟਾਈਮ ਹੋ ਗਿਆ। ਹੁਣ ਇਹ ਆਪਣਾ ਕੰਮ ਕਰ ਰਿਹਾ ਸੀ ਤਾਂ ਮੈਂ ਇਹਦੀ ਦੁਕਾਨ ਵੱਲ ਝਾਤੀ ਮਾਰਨ ਗਿਆ, ਕਿਉਂਕਿ ਦੁਕਾਨ ਇਕੱਲੀ ਸੀ, ਵੀ ਦੇਖ ਆਵਾਂ। ਉੱਥੇ ਆਪਣੇ ਬੇਟੇ ਨੂੰ ਮੈਂ ਉੱਥੇ ਬਿਠਾਇਆ। ਉਸ ਤੋਂ ਅਚਾਨਕ ਮੈਨੂੰ ਕੁਛ ਡਾਊਟਫੁਲ ਬੰਦੇ ਲੱਗੇ ਵੀ ਉਹਨਾਂ ਨੇ ਮੇਰੇ ਅੱਖ ਦੇ ਵਿੱਚ ਲਾਈਟਾਂ ਅੱਖਾਂ ਦੇ ਵਿੱਚ ਬਾਈਕ ਦੀਆਂ ਆਪਣੀਆਂ ਮਾਰੀਆਂ, ਮੈਨੂੰ ਦੇਖ ਕੇ ਸਟਾਰਟ ਕੀਤਾ ਉਹਨਾਂ ਨੇ ਹੰਬੜਾ ਅੱਡੇ ਤੋਂ। ਅਤੇ ਕੁਦਰਤੀ ਮੈਨੂੰ ਇੱਕ ਡਾਊਟ ਜਿਹਾ ਆਇਆ ਵੀ ਇਹ ਬੰਦੇ ਮੇਰੇ ਵੱਲ ਨੂੰ ਆ ਰਹੇ ਆ। ਮੈਂ ਉੱਥੇ ਖੜ੍ਹਨ ਦੀ ਬਜਾਏ ਚੁੱਪਚਾਪ ਆਪਣੇ ਅੰਦਰ ਵੜ ਗਿਆ ਅਤੇ ਗੇਟ ਆਪਣਾ ਬੰਦ ਕਰ ਲਿਆ। ਅਤੇ ਇਹਨੂੰ ਮੈਂ ਕਿਹਾ ਵੀ ਰਾਤ ਜ਼ਿਆਦਾ ਹੋਈ, ਆਪਾਂ ਇਹ ਕੰਮ ਸਵੇਰੇ ਹੀ ਕਰ ਲਾਂਗੇ ਅਤੇ ਤੂੰ ਵੀ ਆਪਣੇ ਘਰ ਹੁਣ ਦੁਕਾਨ ਵਧਾ ਕੇ ਚਲੇ ਜਾ। ਅਤੇ ਇਸ ਗੱਲ ਤੋਂ ਬਾਅਦ ਸਰ ਅਸੀਂ ਆਪਣਾ ਨੋਰਮਲ ਖਾਣਾ ਪੀਣਾ ਖਾਂਦੇ ਨੂੰ, ਮੈਨੂੰ ਕੰਮ ਸਰਕਾਰੀ ਕਰਨਾ ਪੈਂਦਾ ਕੰਪਿਊਟਰ 'ਤੇ, ਕਈ ਵਾਰ ਔਨਲਾਈਨ ਚੀਜ਼ਾਂ ਅੱਜ ਕੱਲ੍ਹ 9-10 ਵੱਜ ਜਾਂਦੇ ਆ। ਤਕਰੀਬਨ 9:30 ਵਜੇ ਦੀ ਗੱਲ ਤੋਂ ਬਾਅਦ ਦੀ ਇਹ ਘਟਨਾ ਆ। ਮੈਂ ਖਾਣਾ ਖਾ ਰਿਹਾ ਸੀ ਅਤੇ ਵਾਈਫ ਮੇਰੀ ਇੱਦਾਂ ਲਾਗੇ ਸੀ ਮੇਰੇ ਬੈਠੀ। ਇਹਨੂੰ ਮੈਂ ਕੁਦਰਤੀ ਇਹ ਗੱਲ ਸ਼ੇਅਰ ਕਰ ਰਿਹਾ ਸੀ, ਮੈਂ ਕਿਹਾ ਵੀ ਅੱਜ ਮੈਨੂੰ ਇੱਦਾਂ ਲੱਗਿਆ, ਡਾਊਟ ਹੋਇਆ ਵੀ ਹੋ ਸਕਦਾ ਮੇਰੇ ਮਨ ਦਾ ਵਹਿਮ ਹੋਵੇ, ਪਰ ਮੈਨੂੰ ਮਹਿਸੂਸ ਹੋਇਆ ਜਿਹੜਾ ਕਿ ਵੀ ਜਿੱਦਾਂ ਕੋਈ ਡਾਊਟਫੁਲ ਬੰਦੇ ਮੈਨੂੰ ਕੁਛ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਦੇ ਮੱਦੇਨਜ਼ਰ ਮੇਰੇ ਵੱਲ ਨੂੰ ਵਧੇ ਆ ਉਹ।
ਅੱਖਾਂ 'ਚ ਲਾਈਟਾਂ ਵਗੈਰਾ
ਅਤੇ ਮੈਂ ਆਪਣਾ ਚੁੱਪ ਕਰਕੇ ਅੰਦਰ ਆ ਗਿਆ, ਪਰ ਮੈਂ ਰਿਐਕਸ਼ਨ ਨਹੀਂ ਕੋਈ ਦਿੱਤਾ। ਅਤੇ ਇੰਨੇ ਨੂੰ ਸਾਰੇ ਜੀ ਮੈਂ ਗੱਲ ਖਤਮ ਹੀ ਕੀਤੀ ਆ ਅਤੇ ਬਹੁਤ ਭਿਆਨਕ ਆਵਾਜ਼ ਆਉਣ ਲੱਗ ਗਈ, ਜਿੱਦਾਂ ਕਿ ਫਾਇਰਿੰਗ ਹੋ ਰਹੀ ਹੁੰਦੀ ਆ ਮੇਰੇ ਗੇਟ ਵਾਲੇ ਪਾਸਿਓਂ ਘਰ ਦੇ।
ਜੀ।
ਅਤੇ ਇੱਕਦਮ ਜਦੋਂ ਇਹ ਚੀਜ਼ ਹੋਈ ਤਾਂ ਮੇਰੀ ਮਿਸਿਸ ਫਟਾਫਟ ਅੰਦਰੋਂ ਗੇਟ ਵੱਲ ਨੂੰ ਇਹਨੇ ਭੱਜਣ ਦੀ ਕੋਸ਼ਿਸ਼, ਮੈਂ ਇਹਨੂੰ ਰੋਕਿਆ, ਮੈਂ ਕਿਹਾ ਵੀ ਬਾਹਰ ਫਾਇਰਿੰਗ ਹੋ ਰਹੀ ਆ, ਤੂੰ ਜਾਣਾ ਨਹੀਂ, ਇਹ ਗੇਟ 'ਤੇ ਹੀ ਆ, ਕਿਉਂਕਿ ਉਹ ਆਵਾਜ਼ ਹੀ ਇੰਨੀ ਭਿਆਨਕ ਸੀਗੀ। ਅਤੇ 2 ਮਿੰਟ 'ਚ ਮੈਂ ਡਿਸੀਜਨ ਲਿਆ, ਮੈਂ ਇੰਨਾ ਕਰਦੇ ਨੂੰ ਆਪਣਾ ਉੱਠਿਆ, ਮੈਂ ਕਿਹਾ ਤੁਸੀਂ ਬਾਹਰ ਨੇ, ਛੱਤ 'ਤੇ ਜਾ ਕੇ ਆਪਾਂ ਦੇਖਦੇ ਹਾਂ ਵੀ ਉੱਪਰੋਂ ਕੀ ਜਿਹੜੀ ਆ ਪਰੇਸ਼ਾਨੀ ਕੀ ਹੋ ਰਹੀ ਹੈ। ਅਤੇ ਮੇਰੇ ਕੋਲ ਸਰ ਲਾਇਸੈਂਸ ਹੀ ਆਪਣਾ ਵੈਪਨ ਵੀ ਹੈ, ਅਤੇ ਜਿਹੜਾ ਮੈਂ ਸੈਲਫ ਡਿਫੈਂਸ ਵਾਸਤੇ ਮੇਰੇ ਖਿਆਲ 2022 ਤੋਂ ਅੰਦਾਜ਼ਨ ਸਮਾਂ ਵੀ ਗੌਰਮੈਂਟ ਤੋਂ ਲਾਇਸੈਂਸ ਲੈ ਕੇ ਰੱਖਿਆ ਹੈ। ਮੈਂ ਉਹਨੂੰ ਆਪਣੇ ਹੱਥ 'ਚ ਲਿਆ ਅਤੇ ਮੈਂ 2 ਹਵਾਈ Fire ਆਪਣੇ ਛੱਤ ਤੋਂ ਚਲਾਏ,
ਠੀਕ
ਅਤੇ ਇਸ ਧਿਆਨ ਨੂੰ ਰੱਖਦੇ ਹੋਏ ਕਿਸੇ ਦਾ ਨੁਕਸਾਨ ਨਾ ਹੋਵੇ।
ਠੀਕ ਆ।
ਅਤੇ ਉਸ ਚੀਜ਼ ਨੂੰ ਦੇਖ ਕੇ ਉਹ ਜਿਹੜੇ ਬਾਈਕਰ ਸੀਗੇ, ਦੋ ਬਾਈਕਰ ਸੀ, ਉਹਨਾਂ ਨੇ ਸਪੀਡ ਫੜੀ ਅਤੇ ਉਹ ਬੇਗੋਵਾਲ ਵੱਲ ਨੂੰ ਟਰਨ ਕਰਕੇ ਫਰਾਰ ਹੋ ਗਏ। ਇਸ ਦੌਰਾਨ ਫਿਰ ਅਸੀਂ ਜਦੋਂ ਨੀਚੇ ਆਏ,
ਕੀ ਕਰ ਰਹੇ ਸੀ ਉਹ ਤੁਹਾਡਾ ਉੱਥੇ ਗੇਟ ਮੂਹਰੇ?
ਉਹ ਪਹਿਲਾਂ ਸਰ ਹੌਲੀ ਜਾ ਰਹੇ ਸੀਗੇ। ਪਹਿਲਾਂ ਉਹਨਾਂ ਨੇ ਟਰਨ ਲਿਆ ਰਾਈਟ ਸਾਈਡ ਨੂੰ, ਇੱਥੇ ਆਪਣੇ ਤਰੇਣ ਕਰਿਆਨਾ ਸਟੋਰ ਹੈ ਉੱਧਰ ਨੂੰ ਹਲਕਾ ਟਰਨ ਲਿਆ ਉਹਨਾਂ ਨੇ। ਹੁਣ ਮੈਨੂੰ ਤਾਂ ਇਹ ਮਹਿਸੂਸ ਹੋਇਆ ਵੀ ਉਹਨਾਂ ਦੀ ਕੋਸ਼ਿਸ਼ ਮੈਨੂੰ ਬਾਹਰ ਕੱਢਣ ਦੀ ਸੀ।
ਮਤਲਬ ਗੇਟ ਤੇ ਆ ਕੇ ਨਹੀਂ ਇੱਟਾਂ ਇੱਟਾਂ ਰੋੜੇ ਮਾਰੇ ਕੀ?
ਹਾਂ, ਉਹ ਜਦੋਂ ਬਾਅਦ 'ਚ ਅਸੀਂ ਦੇਖਿਆ ਆ ਕੇ ਵੀ ਉਹ Fire ਨਹੀਂ ਸੀ, ਉਹ ਇੱਟਾਂ ਰੋੜੇ ਸੀ।
ਹੁਣ ਉਸ ਤੋਂ ਮੈਨੂੰ ਫਿਰ ਇਹ ਸ਼ੱਕ ਲੱਗਿਆ ਵੀ ਇੱਟਾਂ ਰੋੜੇ ਮਾਰਨ ਦਾ ਮਤਲਬ ਇਹ ਆ ਵੀ ਮੈਨੂੰ ਬਾਹਰ ਸੱਦਣਾ ਸੀ ਸ਼ਾਮ ਦੀ ਘਟਨਾ ਨੂੰ ਦੇਖਦੇ ਹੋਏ ਵੀ ਕਿਉਂ ਮੈਂ ਰਿਐਕਟ ਕਰੂੰਗਾ, ਬਾਹਰ ਆਊਂਗਾ, ਉਹ ਕੁਛ ਵੀ ਕਰ ਸਕਦੇ ਆ ਜੋ ਉਹਨਾਂ ਦੀ ਮਨਸ਼ਾ ਹੋਏਗੀ।
ਹੂੰ ਹੂੰ ਠੀਕ ਹੈ।
ਅਤੇ ਇਹ ਸਰ ਘਟਨਾ ਵਾਪਰੀ ਤਾਂ ਉਸ ਤੋਂ ਬਾਅਦ ਫਿਰ ਮੈਂ ਪੁਲਿਸ ਨੂੰ ਜਿਹੜੀ ਕਾਲ ਲਗਾਈ ਅਤੇ ਪੁਲਿਸ ਫਿਰ ਆ ਗਈ ਮੌਕੇ 'ਤੇ।
ਹੂੰ
ਅਤੇ ਹੇਮਰਾਜ ਜੀ ਐਸਆਈ ਦੀ ਡਿਊਟੀ ਲਗਾਈ ਗਈ SHO ਸਾਹਿਬ ਵੱਲੋਂ। ਉਹਨਾਂ ਨੇ ਆ ਕੇ ਤਫਤੀਸ਼ ਸ਼ੁਰੂ ਕੀਤੀ, ਸਾਡੀ ਸੁਣੀ ਗੱਲਬਾਤ ਅਤੇ ਭਰੋਸਾ ਦਵਾਇਆ ਕਿ ਮੈਂ ਜਿਹੜਾ ਇਹ ਇਨਕੁਆਇਰੀ ਕਰਕੇ ਇਹਦੀ ਕੇਸ ਦੀ ਜੜ੍ਹ ਤੱਕ ਪਹੁੰਚੂੰਗਾ।
ਕੀ ਮੰਗ ਕਰਦੇ ਹੋ?
ਮੈਂ ਸਰ ਇਹੀ ਮੰਗ ਕਰਦਾ ਵੀ ਇੱਕ ਦੇਖੋ, ਮੈਂ ਇੱਕ ਗਜ਼ਟਡ ਆਫੀਸਰ ਰੈਂਕ ਦਾ ਅਧਿਕਾਰੀ ਹਾਂ। ਹਾਲਾਂਕਿ ਮੈਂ ਅੱਜ ਤੱਕ ਕਦੀ ਆਪਣੇ ਆਪ ਨੂੰ ਅਧਿਕਾਰੀ ਨਹੀਂ ਮੰਨਿਆ, ਕਿਉਂਕਿ ਮੈਂ ਆਪਣੇ ਆਪ ਨੂੰ ਸੇਵਾਦਾਰ ਮੰਨਦਾ ਅਤੇ ਅਸੀਂ ਲੋਕਾਂ ਦੇ ਸੇਵਕ ਹਾਂ, ਲੋਕਾਂ 'ਤੇ ਅਫਸਰ ਨਹੀਂ ਮੈਂ ਹੈ, ਲੋਕਾਂ ਲਈ ਅਫਸਰ ਹਾਂ। ਜਿਨ੍ਹਾਂ ਲਈ ਮੈਂ ਅਫਸਰ ਹਾਂ ਉਹ ਲੋਕ ਤਾਂ ਮੇਰੇ ਬਹੁਤ ਪਿਆਰ ਮੈਨੂੰ ਕਰਦੇ ਆ। ਮੇਰੇ ਔੜ ਹੋਸਪਿਟਲ ਲੱਗਦੇ DNO ਹੋਣ ਦੇ ਨਾਤੇ ਪੂਰਾ ਜ਼ਿਲ੍ਹਾ ਮੇਰਾ ਵਾਕਫ ਆ ਸਰ, ਔਰ ਕਿਤੇ ਵੀ ਮੈਂ ਜਾਵਾਂ ਲੋਕੀ ਬੜੀ ਰਿਸਪੈਕਟ ਕਰਦੇ ਆ। ਅਤੇ ਮੈਂ ਇਹ ਦੇਖਣਾ ਚਾਹੁੰਦਾ ਵੀ ਇਹ ਬੰਦੇ ਕੌਣ ਅਨਸਰ ਆ, ਇਹ ਜਿਹੜੇ ਬਾਹਰਲੇ ਬੰਦੇ ਕੋਈ ਅਣਪਛਾਤੇ ਆ, ਇਹਨਾਂ ਦੀ ਕੀ ਮਨਸ਼ਾ ਆ ਵੀ ਇੱਕ ਮੇਰੇ ਨਾਲ ਇਹ ਕੁਛ ਹੋ ਰਿਹਾ, ਜਿਹੜਾ ਕਿ ਇੱਕ ਲੋਕਾਂ ਦਾ ਸੇਵਕ ਬਣ ਕੇ ਕੰਮ ਕਰ ਰਿਹਾ, not as a officer. ਇਹ ਇੱਕ ਆਮ ਬੰਦੇ ਨਾਲ ਕੀ ਕੁਛ ਇਹ ਕਰ ਸਕਦੇ ਆ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ। ਅਤੇ ਔਰ ਆਉਣ ਵਾਲੇ ਸਮੇਂ 'ਚ ਫਿਰ ਇਹ ਮੈਂ ਆਪਣੀ ਜਾਨ ਨੂੰ ਥ੍ਰੈਟ ਮੰਨਦਾ ਇਸ ਚੀਜ਼ ਲਈ ਅਤੇ ਮੈਨੂੰ ਜਾਨ ਦਾ ਖਤਰਾ ਵੀ ਹੈ, ਪਰਿਵਾਰ ਨੂੰ ਵੀ ਹੈ, ਕਿਉਂਕਿ ਹਮੇਸ਼ਾ ਮੈਂ ਪਰਿਵਾਰ 'ਚ ਨਹੀਂ ਹੋਊਂਗਾ, ਡਿਊਟੀ 'ਤੇ ਵੀ।
ਪਰਿਵਾਰ ਨੂੰ ਵੀ?
ਦੇਖੋ, ਕਈ ਵਾਰ ਮੈਨੂੰ ਮੀਟਿੰਗ ਚੰਡੀਗੜ੍ਹ ਵੀ ਗੌਰਮੈਂਟ ਦੇ ਆਦੇਸ਼ਾਂ ਨਾਲ ਜਾਣਾ ਪੈਂਦਾ। ਪਿਛਲੇ ਜੂਨ ਵਿੱਚ ਮੈਂ ਦਿੱਲੀ ਵੀ ਭਾਰਤ ਗੌਰਮੈਂਟ ਆਫ ਇੰਡੀਆ ਨਾਲ ਮੀਟਿੰਗ ਕਰਕੇ ਆਇਆ as a DNO 21st livestock census। ਅਤੇ ਇਸ ਤਰੀਕੇ ਨਾਲ ਪਰਿਵਾਰ ਦੀ ਵੀ ਜਿਹੜੀ ਆ ਸਿਕਿਉਰਿਟੀ ਇਸ਼ੂ ਤਾਂ ਹੈ, ਕਿਉਂਕਿ ਅਟੈਕ ਘਰ 'ਤੇ ਹੋਇਆ ਸਰ ਇਹ, ਅਤੇ ਉਹਦੀ ਮਨਸ਼ਾ ਕੀ ਸੀ ਉਹ ਤਾਂ ਹੁਣ ਜੇ ਦੋਸ਼ੀ ਫੜੇ ਜਾਣ ਜਾਂ ਪੁਲਿਸ ਇਨਵੈਸਟੀਗੇਸ਼ਨ ਕਰੇ ਉਹ ਤੋਂ ਹੀ ਪਤਾ ਲੱਗ ਸਕਦਾ।
ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਪੁਲਿਸ ਉਹਨਾਂ ਨੂੰ ਫੜ ਕੇ ਤੇ ਉਹਨਾਂ ਦੇ ਮਾਮਲਾ ਦਰਜ ਕਰੇ।
ਹਾਂਜੀ, FIR ਕਰੇ ਜੀ, ਬਿਲਕੁਲ FIR, ਘੱਟੋ ਘੱਟ ਅਣਪਛਾਤਿਆਂ 'ਤੇ FIR ਕਰੇ, ਉਹ ਤੋਂ ਬਾਅਦ ਇਨਵੈਸਟੀਗੇਟ ਕਰਕੇ ਉਹਨਾਂ ਦੀ ਜਾਂਚ ਕਰੇ, ਆਪਣੀ ਪਛਾਣ ਕਰੇ। ਠੀਕ।